ਲੋਕ ਹਿੱਤ ਲੋਕਾਂ ਦੀ ਆਵਾਜ਼ ਚੱਲ ਮੜਾ ਜੀ ਦਾਦੀ ਦੇ ਜੀ ਲੱਗ ਗਿਆ ਮੜਾ ਜਿਆ sab se thew idri ho matlab idr chhad ke idr chhad ke vaat hi hai ho hai ho ba ਮਾਤਾ ਰਾਧਾ ਵੀਰੋ ਜਿਹੜਾ ਪਿੰਡ ਆ ਜੀ ਖਾਤਿਆਵਾ ਜਿੰਨਾਂ ਦੀ ਮੌਤ ਆਈ ਈ ਲੱਗਦਾ ਟਾਟਾ ਮੈਂ ਉਹਦੀ ਚਾਚੀ ਆ ਜਿੱਠੀਆ ਮੇਰਾ ਕੀ ਗੱਲਬਾਤ ਹੋਈ ਕਿੱਦਾਂ ਮੌਤ ਹੋਈਦਾ ਆਂ ਦਾ ਟੀਕਾ ਲਾਇਆ ਉਹਨੇ ਪਾਦਾ ਟੀਕਾ ਲਿਆ ਪਤਾ ਨਹੀਂ ਕਾਦਾ ਕੋਈ ਨਸ਼ੇ ਨੂੰ ਛਾ ਆਦੇ ਨਸ਼ੇ ਵੇਚ ਤੇ ਕੀ ਮਤ ਸਾਰੇ ਪਤਾਵਾਤੀ ਲਿਖਣ ਦੇ ਇੱਥੇ ਨਹੀਂ ਡੱਕਿਆ ਗਿਆ ਉਹਨਾਂ ਤੋਂ ਕੋਈ ਅਜਾ ਜਨ ਫੜਦਾ ਨਹੀਂ ਬੈਡਾ ਵਿੱਚ ਕੋਈ ਨਹੀਂ ਫੜਦਾ ਇੱਥੇ ਕਿੰਨਾ ਨਸ਼ਾ ਵੇਚਦਾ ਮਿਲੂ ਇਹ ਡੋਏ ਗਦਾ ਪੂਰੀ ਫਿਰਦੇ ਆ ਜੇ ਮੰਗ ਕਰਦੇ ਸਰਕਾਰ ਕੋ ਮੰਗ ਕਰਦੇ ਸਰਕਾਰ ਕੋ ਕਿ ਨਸ਼ੇ ਬੰਦ ਹੋਣ ਬੱਚੇ ਆਪਣੇ ਪਾਲਣ ਤੇ ਨ ਬੱਚੇ ਕੀ ਕਰੂਗੀ ਉਹਨੂੰ ਵਿਚਾਰੀ ਘਰ ਵਾਲੀ ਕੀ ਕਰੇ ਪ੍ਰਤਾਪ ਸਿੰਘ ਕਿੰਨੀ ਉਮਰ ਸੀ ਆ ਜੀ ਇਹਦੀ ਉਮਰ ਕੁਛ 40 ਕਿ ਸਾਲ ਦੀ ਹੈ ਇਹ ਕਿਨਾ ਟੱਡਾ ਕੁਲਵਿੰਦਰ ਕੌਰ ਕਿਹੜਾ ਪਿੰਡ ਹੈ ਫਦਿਆਵਾਦ ਇਹ ਜਿਹਨਾਂ ਦੀ ਮੌਤ ਹੋਈ ਤੁਹਾਡੇ ਕਿ ਲੱਗਿਆ ਮੇਰੇ ਘਰ ਵਾਲਾ ਕੀ ਗੱਲ ਬਾਤ ਹੈ ਇਹਨੇ ਟੀਕਾ ਲਾਇਆ ਭਾਜੀ ਗਲਤ ਮੈਂ ਰਾਤੀ ਕਿੰਨੇ ਆ ਥਾ ਮੈਂ ਤਾਂ ਵਖਾ ਕੇ ਆਈ ਪਈਆਂ ਹਸਪਤਾਲਾਂ 'ਚ ਫੇਰਾ ਆਈ ਆ ਅੱਤਕੇ ਹੀ ਮਿਲੇ ਸਰਕਾਰ ਤੇ ਕਹਿ ਰਹੀ ਜਿਹੜਾ ਨੋਟ ਖਤਮ ਹੋ ਗਿਆ ਨਹੀਂ ਹੋਇਆ ਜੇ ਹੋਇਆ ਆਂਦਾ ਤੇ ਅਟਕਰਨਾ ਬਰਬਾਦ ਹੁੰਦਾ ਅੱਜ ਆਏ ਕੀ ਕਰ ਗਏ ਦੋ ਤੀਆਂ ਦੀ ਮਾਂ ਇੱਕ ਪੁੱਤ ਕੀ ਕਰੂਗਾ ਆਏ ਨਿਆਣਾ ਦੇ ਦੁਕਾਨਦਾਰ ਕਾਇਆ ਮੈਂ ਹੋਏ ਮੈਂ ਕੀ ਕਰੂੰਗੀ ਕਿਨਾਟ ਡਾਈ ਹਾਂਜੀ ਕਰਨ ਸਿੰਘ ਜੀ ਕਿਹੜਾ ਪਿੰਡ ਫੰਡ ਫਲਾਵਾਦ ਅੱਜ ਦੀ ਮੌਤ ਜੀ ਇਹਦਾ ਕੀ ਨਾ ਤੇ ਕੀ ਗੱਲਬਾਤ ਹੋਈ ਹੈ ਇਹਨਾ ਪ੍ਰਤਾਪ ਸਿੰਘ ਜੀ ਇਹ ਆਪਣਾ ਬਾਲਮੀਕ ਮਲੇ ਰਹਿਣ ਵਾਲਾ ਵਾ ਗਵਾਂਡੀ ਜੇ ਸਾਡਾ ਕਿਸ ਤਰ੍ਹਾਂ ਮੌਤ ਹੋਈ ਇਹਦੀ ਇਹਦੇ ਠੀਕੇ ਨਾਲ ਮੌਤ ਹੋਈ ਜੀ ਹਾਂਜੀ ਤੇਜ ਸਰਕਾਰ ਨੂੰ ਇਹ ਚਾਹੀਦਾ ਇਹ ਨਸ਼ੇ ਬੰਦ ਕਰਨੇ ਚਾਹੀਦੇ ਜੀ ਕਿਨਾ ਨਸ਼ੇ ਜਿਆਦਾ ਪਿੰਡ ਚ ਨਸ਼ਾ ਬਹੁਤ ਜਿਆਦਾ ਵਿਕਦਾ ਜੀ ਆਰ ਘਰ ਦੇ ਘਰ ਬਰਬਾਦ ਹੋ ਗਏ ਜੀ ਨੌਜਵਾਨ ਮੁੰਡਿਆ ਜੇ ਪਰਸੋ ਚੌਥੇ ਇੱਕ ਮਰਿਆ ਜੀ ਉਧਰ ਬਾਲਮੀਕੀ ਮੱਲੇ ਮੰਡੇ ਮੰਦਰਲੇ ਇੱਕ ਪਰਸੋ ਚੌਥੇ ਜੇ ਮਰਿਆ ਸਰਕਾਰ ਤੇ ਦਾਵਾ ਕਰ ਰਹੀ ਵੀ ਜਿਹੜਾ ਨਸ਼ਾ ਖਤਮ ਹੋ ਗਿਆ ਨਹੀਂ ਹੋਇਆ ਜੀ ਸਰਕਾਰ ਝੂਠੇ ਦਾਵੇ ਕਰਦੀ ਆ ਸਰਕਾਰ ਆਪ ਵਕਾਉਂਦੀ ਆ ਪੁਲਿਸ ਆਪ ਵਕਾਉਂਦੀ ਆ ਦੇਖੋ ਜਾ ਕੇ ਪੁਲਿਸ ਨਹੀਂ ਵਕਾਉਂਦੀ ਸਾਰੇ ਦਾਵੇ ਕਰਦੀ ਆ ਕਿੰਨੀ ਉਮਰ ਸੀ ਇਹ ਆਪਣ ਹੋਊਗੀ ਮਤਲਬ 40 ਸਾਲ ਹੋਊਗੀ ਦੀ ਮੰਗ ਕੀ ਕਰਦੇ ਸਰਪੰਚ ਮੰਗੇ ਵਾਬੀ ਸਰਕਾਰ ਨਸ਼ੇ ਬੰਦ ਕਰਾ ਦੇਵੇ ਅੱਲੀ ਕੀ ਨਾ ਟੋਡਾ ਜੀ ਮੇਰਾ ਨਾਮ ਜਸਵੀਰ ਸਿੰਘ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਫਤਿਹਵਾਦ ਆ ਮਹੱਲਾ ਬਾਲਵੀਗਾ ਜੀ ਤੁਹਾਡਾ ਇਹ ਕੀ ਗੱਲ ਬਾਤ ਹੈ ਜਿਹੜੀ ਆ ਮੋਤ ਹੋਈ ਇਹ ਜੀ ਠੀਕੇ ਲਾਉਂਦੇ ਸਰਕਾਰ ਵੇਖੋ ਕਹਿੰਦੀ ਨਸ਼ੇ ਵਿਰੁੱਧ ਜੁੱਧ ਤੇ ਆ ਵੇਖ ਲੋ ਜੁੱਧ ਦੇ ਦਰਵੇਲੋ ਤੁਹਾਡਾ ਕੀ ਹਾਲ ਬਣ ਗਿਆ ਵਾ ਸਰਕਾਰ ਨੂੰ ਕੋਈ ਨਾ ਦੇ ਕਰਨਾ ਚਾਹੀਦਾ ਆਉਣ ਵਾਲਿਆਂ ਦੇ ਕਰ ਲੋ ਅਸੀਂ ਤੇ ਕੁਝ ਕਰ ਨਹੀਂ ਸਕੇ ਉਹ ਨਾਲ ਗਿਆ ਨਾ ਮੇਰਾ ਛੋਟਾ ਬ੍ਰਦਰ ਆ ਜੀ ਵਿਆਹਿਆ ਸੀ ਜੀ ਹਾਂਜੀ ਤਿੰਨ ਬੱਚੇ ਆ ਦੋ ਗੁੱਡੀਆਂ ਤੇ ਕਾਕਾ ਛੋਟੇ ਛੋਟੇ ਉਹ ਵੀ ਸਰਕਾਰ ਦੇ ਕਹਿਰੇ ਵੀ ਪੰਜਾਬ ਚ ਨਸ਼ਾ ਖਤਮ ਹੋਗਾ ਆ ਵੇਖ ਲੋ ਸਰਕਾਰ ਨੂੰ ਕ ਮਾਨ ਸਾਹਿਬ ਨੂੰ ਕ ਵੇਖ ਲੋ ਆ ਕੇ ਹੋਰ ਦੱਸੋ ਕੀ ਕਹਿੰਦੇ ਜੇ ਬਾਕੀ ਮਾਨ ਸਾਹਿਬ ਵੇਖੇ ਪ੍ਰਸ਼ਾਸਨ ਦੇ ਤੇ ਕੋਈ ਆਉਣਾ ਨਹੀਂ ਕੇ ਨੇ ਉਹ ਤੇ ਪੈਸੇ ਲੈ ਕੇ ਛੱਡ ਦਿੰਦੇ ਆ ਕਿੰਨਾ ਨਸ਼ਾ ਵੇਖਦਾ ਨਸ਼ਾ ਬਹੁਤ ਜੀ ਬਹੁਤ ਕਹਿ ਨਹੀਂ ਸਕਦੇ ਸਾਰਿਆਂ ਨੂੰ ਪਤਾ ਜੀ ਮੈਨੂੰ ਕਿਤੇ ਇਕੱਲੇ ਨੂੰ ਨਹੀਂ ਪਤਾ ਇਹ ਸਭ ਨੂੰ ਪਤਾ ਵਾ ਬਹੁਤ ਵੇਖਦਾ ਵਾ ਕਿਸ ਤਰ੍ਹਾਂ ਮੌਤ ਆਈ ਕਿਹੜੀ ਚੀਜ਼ ਨਾਲ ਆਈ ਮੌਤ ਟੀਕਾ ਲਾਇਆ ਨਲਾ ਜਦ ਸਾਨੂੰ ਗਾੜੀ ਗਈ ਗਿਆ ਵਾ ਕੱਲ ਦਾ ਵੇਖੋ ਜੀ ਤਰਨ ਤਰਨ ਚੱਲ ਗਿਆ ਅੰਬਰ ਸਰੋ ਜਵਾਬ ਹੋਗਾ ਪੀਜੀਆਈ ਕਰੇ ਕਹਿੰਦੇ ਹੁਣ ਪੀਜੀਆਈ ਦੱਸੋ ਕਿੱਥੇ ਜਾਂਦਾ ਮਾੜਾ ਬੰਦਾ ਮੌਤ ਹੋਈ ਮੌਤ ਆ ਹੁਣੇ ਹੋਈ 20 ਮਿੰਟ ਹੋਏ ਆ ਮੰਗ ਕੀ ਕਰਦੇ ਮੰਗ ਪ੍ਰਸ਼ਾਸਨ ਕੋ ਇਹੋ ਜੀ ਆ ਵੀ ਇਹਦਾ ਮਾਤੜਾ ਦਾ ਕੋ ਕੀਤਾ ਜਾਵੇ ਤੇ ਜਿਹੜੀ ਆਉਣ ਵਾਲੀ ਪਨੀਰੀ ਉਹਨਾਂ ਦਾ ਕੋ ਸੋਚੋ ਅਸੀਂ ਕੀ ਕਰ ਸਕਦੇ ਹੁਣ ਜਿਹੜੇ ਟੀਕੇ ਵੇਚਦੇ ਜਿਹੜੇ